ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel Search Punjab Today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ।
ਕਿਸਾਨ ਮਜ਼ਦੂਰ ਏਕਤਾ।
ਧੰਨਵਾਦ।
ਮੈਂ ਜਸਪਾਲ ਸਿੰਘ ਦੱਪਰ, ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਮੋਹਾਲੀ। ਅੱਜ ਅਸੀਂ ਜੋ ਸਾਡੇ ਕਿਸਾਨ ਤੇ ਮਜ਼ਦੂਰ ਦਿੱਲੀ ਫਤਿਹ ਕਰਕੇ ਆਏ ਨੇ, ਉਹਨਾਂ ਦੇ ਜਿੱਤ ਦੀ, ਉਹਨਾਂ ਸਵਾਗਤ ਦੇ ਲਈ ਅਸੀਂ ਅੱਜ ਇੱਥੇ ਸਾਰੇ ਇਕੱਤਰਿਤ ਹੋਏ ਨੇ। ਇਹ ਜਿਹੜੀ ਜਿੱਤ ਹੈ, ਇਹ ਬਹੁਤ ਵੱਡੀ ਇਤਿਹਾਸਕ ਜਿੱਤ ਹੈ। ਇਹ ਦੁਨੀਆ ਭਰ ਦੇ ਵਿੱਚ ਇੱਕ ਇਹੋ ਜਿਹਾ ਅੰਦੋਲਨ ਹੈ ਜਿਹੜਾ ਇਹ ਕਦੇ ਨਾ ਹੋਇਆ ਤੇ ਨਾ ਕਦੇ ਭਵਿੱਖ 'ਚ ਹੋਏਗਾ।
ਅੱਜ ਅਸੀਂ ਜੋ ਪੰਜਾਬ ਦਾ ਇਤਿਹਾਸ ਪੰਜਾਬ ਰਚਦਾ ਆ, ਇੱਕ ਹੋਰ ਇਤਿਹਾਸ ਰਚ ਕੇ ਜੋ ਦਿੱਲੀ ਮੋਰਚਾ ਅੱਜ ਫਤਿਹ ਕਰਕੇ ਜੋ ਸਾਡੇ ਕਿਸਾਨ ਜੋ ਯੋਧੇ ਨੇ, ਸਾਡੀਆਂ ਫੌਜਾਂ ਨੇ, ਕਿਸਾਨੀ ਫੌਜਾਂ ਨੇ, ਉਹ ਅੱਜ ਪੰਜਾਬ ਆ ਰਹੀਆਂ ਨੇ। ਪੰਜਾਬ ਦਾ ਸਭ ਤੋਂ ਪਹਿਲਾ ਹਲਕਾ ਹੋਣ ਦੇ ਨਾਤੇ ਹਲਕਾ ਘਨੌਰ ਸ਼ੰਭੂ ਬਾਰਡਰ ਦੇ ਉੱਤੇ ਜੋ ਅਸੀਂ ਫੁੱਲਾਂ ਨਾਲ ਸਵਾਗਤ, ਜੋ ਸਾਡਾ ਜਲੇਬੀਆਂ ਨਾਲ ਸਵਾਗਤ ਅਸੀਂ ਕਿਸਾਨ ਮੋਰਚੇ ਦਾ ਕਰ ਰਹੇ ਹਾਂ, ਬੜਾ ਉਤਸ਼ਾਹ ਹੈ ਸਾਡੇ ਸਾਰੇ ਯੂਥ ਦੇ ਵਿੱਚ। ਸਾਰਾ ਘਨੌਰ ਹਲਕਾ ਇੱਥੇ ਪਹੁੰਚਿਆ। ਮੈਂ ਧੰਨਵਾਦ ਕਰਦਾ, ਇੱਕ ਇੱਕ ਜੋ ਕਦਮ ਚੱਲਿਆ ਹੋਇਆ ਸਾਡੇ ਸਿਰ ਮੱਥੇ ਆ। ਸੋ ਮੈਂ ਮੁਬਾਰਕਬਾਦ ਦਿੰਦਾ ਅੱਜ ਸਾਰਿਆਂ ਨੂੰ ਕਿ ਅੱਜ ਪੰਜਾਬ ਨੇ ਫਿਰ ਇੱਕ ਇੱਕ ਦਿਖਾ ਦਿੱਤਾ ਹੈਗਾ ਕਿ ਅਸੀਂ ਜਿਹੜੇ ਵੀ ਮੋਰਚੇ ਵੱਲ ਨੂੰ ਚੱਲਦੇ ਹਾਂ ਤਾਂ ਅਸੀਂ ਫਤਿਹ ਕਰਕੇ ਹੀ ਮੁੜਦੇ ਹਾਂ। ਕਿਸਾਨ ਮਜ਼ਦੂਰ ਏਕਤਾ।
ਹਾਂਜੀ, ਮੈਂ ਅਜੀਤ ਸਿੰਘ ਪਵਾਰ, ਪ੍ਰਧਾਨ ਵਿਸ਼ਵ ਸਿੱਖ ਰਾਜਪੂਤ ਭਾਈਚਾਰਾ ਯੂਥ ਵਿੰਗ। ਜਿਹੜੇ ਕਿਸਾਨ ਕਾਫੀ ਟਾਈਮ ਤੋਂ, ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਦਿੱਲੀ ਦੇ ਵਿੱਚ ਧਰਨਾ ਲਾ ਕੇ ਬੈਠੇ ਸੀ, ਪਰ ਅੱਜ ਸਤਿਗੁਰੂ ਨੇ ਐਸੀ ਸੁਣੀ, ਉਹਨਾਂ ਦੀ ਜਿੱਤ ਹੋਈ ਹੈ। ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਵੱਲੋਂ ਉਹਨਾਂ ਦਾ ਮੂੰਹ ਮਿੱਠਾ ਕਰਾਉਣ ਦੀ ਜਿਹੜੀ ਹੈ ਰਸਮ ਹੈ ਉਹ ਲੈ ਕੇ ਆਏ ਹਾਂ।
ਉੱਥੇ ਜੋ ਕਾਫਲਾ ਹੈ ਉਹ ਵੀ ਸਾਡੇ ਵਿਚਕਾਰ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਅਸੀਂ ਵੱਖ ਤਰ੍ਹਾਂ ਦੇ ਜੋ ਲੰਗਰ ਨੇ ਉਹਨਾਂ ਨੂੰ ਛਕਾ ਰਹੇ ਹਾਂ। ਇਹ ਪੂਰੀ ਮਨੁੱਖਤਾ ਦੀ ਜਿੱਤ ਹੈ, ਕਿਰਤੀ ਕਾਮਿਆਂ ਦੀ ਜਿੱਤ ਹੈ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਜੋ ਇੱਥੇ ਵਿੱਚ ਸੇਵਾ ਪਾ ਰਹੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ।